ਸਾਰੇ ਪੰਜਾਬ ਦੇ ਡਿਪਟੀ ਕਮਿਸ਼ਨਰਸ ਦੇ ਨਾਲ, ਤਾਂ ਕਿ ਸੇਵਾ ਕੇਂਦਰ ਦੇ ਜ਼ਰੀਏ ਜੋ ਲੋਕਾਂ ਨੂੰ ਸਰਵਿਸਿਜ਼ ਮਿਲਦੀਆਂ ਨੇ, ਉਹਨਾਂ ਦਾ ਰਿਵਿਊ ਅਸੀਂ ਟਾਈਮ ਟੂ ਟਾਈਮ ਕਰਦੇ ਰਹਿੰਦੇ ਹਾਂ, ਤਾਂ ਕਿ ਲੋਕਾਂ ਨੂੰ ਕਿਸੇ ਤਰੀਕੇ ਦੀ ਦਿੱਕਤ ਨਾ ਮਹਿਸੂਸ ਹੋਵੇ। ਤੇ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਜਿਹੜਾ ਸਾਡਾ ਪੈਂਡੈਂਸੀ ਹੈ, ਉਹ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਬਹੁਤ ਲੋ ਹੈ। ਔਰ ਮੈਂ ਇਹ ਮੰਨ ਕੇ ਚੱਲਦਾ, ਕਿਉਂਕਿ ਸਰਕਾਰ ਤੁਹਾਡੇ ਦੁਆਰ ਇਹ ਅਸੀਂ ਇੱਕ ਪ੍ਰੋਜੈਕਟ ਲੈ ਕੇ ਚੱਲੇ ਸੀਗੇ, ਜਿਹਦੇ ਨਾਲ ਲੋਕਾਂ ਨੂੰ ਹਰ ਤਰ੍ਹਾਂ ਦੀਆਂ ਸਰਵਿਸਿਜ਼ ਨੇ ਜਿਹੜੀਆਂ, ਉਹ ਘਰ ਬੈਠੇ ਵੀ ਅੱਜ ਪੰਜਾਬ ਦੇ ਵਿੱਚ ਮਿਲ ਰਹੀਆਂ ਨੇ, ਸੇਵਾ ਕੇਂਦਰਾਂ ਦੇ ਜ਼ਰੀਏ ਵੀ ਮਿਲ ਰਹੀਆਂ ਨੇ ਔਰ ਕਨੈਕਟ ਪੋਰਟਲ ਦੇ ਜ਼ਰੀਏ ਵੀ ਮਿਲ ਰਹੀਆਂ ਨੇ, ਤਾਂ ਕਿ ਲੋਕਾਂ ਦੀ ਖੱਜਲ ਖੁਆਰੀ ਹੈ ਜਿਹੜੀ, ਉਹ ਨਾ ਹੋ ਸਕੇ। ਇਹ ਸਾਰਾ ਪ੍ਰੋਸੈਸ ਹੈ ਅਸੀਂ ਸ਼ੁਰੂ ਕੀਤਾ ਹੋਇਆ ਹੈ। ਔਰ ਪਿਛਲੇ ਸਾਲ ਵੀ ਸਾਨੂੰ ਇੰਨੀ ਵਧੀਆ ਸਰਵਿਸ ਡਿਲੀਵਰੀ ਦੇ ਲਈ ਹੀ ਪੂਰੇ ਭਾਰਤ ਦੇ ਵਿੱਚੋਂ ਸਾਨੂੰ ਪਹਿਲਾ ਨੰਬਰ ਸਾਡੇ ਡਿਪਾਰਟਮੈਂਟ ਨੂੰ ਮਿਲਿਆ ਸੀਗਾ। ਲੋਕਾਂ ਦੀ ਸਹੂਲਤ ਨੂੰ ਦੇਖਦੇ ਹੋਏ ਪਿਛਲੇ ਸਮੇਂ ਦੇ ਵਿੱਚ ਅਸੀਂ ਜੋ ਰਜਿਸਟਰੀਆਂ ਨੇ, ਜੋ ਇੰਤਕਾਲ ਨੇ, ਉਹ ਵੀ ਸਾਰਾ ਸਾਰਾ ਸਿਸਟਮ ਆਨਲਾਈਨ ਕਰ ਦਿੱਤਾ ਸੀਗਾ। ਔਰ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਸਾਡੇ ਡਿਪਾਰਟਮੈਂਟ ਦੇ ਅਣਥੱਕ ਯਤਨਾਂ ਦੀ ਵਜ੍ਹਾ ਕਰਕੇ ਪੰਜਾਬ ਪੂਰੇ ਮੁਲਕ ਦੇ ਵਿੱਚ ਇਹੋ ਜਿਹਾ ਪਹਿਲਾ ਸੂਬਾ ਬਣ ਚੁੱਕਿਆ ਜਿਸ ਨੇ ਡਾਊਨ ਦ ਲਾਈਨ, ਸਭ ਤੋਂ ਨੀਚੇ ਤੱਕ, ਚਾਹੇ ਉਹ ਪਟਵਾਰੀ ਨੇ, ਨੰਬਰਦਾਰ ਨੇ, ਐਮਸੀ ਨੇ ਔਰ ਸਰਪੰਚਸ, ਜਿਨ੍ਹਾਂ ਤੋਂ ਕਈ ਕੇਸਿਸ ਦੇ ਵਿੱਚ ਰਿਪੋਰਟ ਹੋਣੀ ਹੁੰਦੀ ਹੈ, ਉਹ ਸਾਰੇ ਦੇ ਸਾਰੇ ਆਨਲਾਈਨ ਹੋ ਚੁੱਕੇ। ਯਾਨੀ ਕਿ ਕਿਸੇ ਵੀ ਐਪਲੀਕੈਂਟ ਨੂੰ ਨਾ sarpanch ਕੋਲੇ, ਨਾ ਐਮਸੀ ਕੋਲੇ, ਨਾ ਪਟਵਾਰੀ ਨੰਬਰਦਾਰ ਕੋਲੇ, ਉਹਨਾਂ ਕੋਲ ਜਾਣ ਦੀ ਲੋੜ ਨਹੀਂ ਹੈ। ਸਾਡੇ ਕੋਲ ਜਦੋਂ ਇੱਕ ਵਾਰੀ ਐਪਲੀਕੇਸ਼ਨ ਆ ਗਈ ਤੇ ਆਨਲਾਈਨ ਉਹ ਨਿਚਲੇ ਲੈਵਲ ਤੱਕ ਜਾਣੀ ਹੈ ਤੇ ਉੱਥੋਂ ਪ੍ਰੋਸੈਸ ਹੋ ਕੇ ਉਹ ਉੱਪਰ ਤੱਕ ਆ ਜਾਣੀ ਹੈ। ਸੋ ਇਹ ਕਈ ਸਾਰੇ ਇਨੀਸ਼ੀਏਟਿਵਸ ਨੇ ਜਿਹੜੇ ਸਾਡੇ ਮਹਿਕਮੇ ਵੱਲੋਂ ਲਏ ਗਏ ਨੇ ਤੇ ਮੈਂ ਪੰਜਾਬ ਨੂੰ ਆਸ਼ਵਸਤ ਕਰਨਾ ਚਾਹੁੰਦਾ, ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਕਿਸੇ ਵੀ ਤਰ੍ਹਾਂ ਦੀ ਦਿੱਕਤ ਹੈ ਜਿਹੜੀਆਂ ਪ੍ਰੀਲਿਮਿਨਰੀ ਸਰਵਿਸਿਜ਼ ਅਸੀਂ ਤਕਰੀਬਨ 550 ਦੇ ਕਰੀਬ ਅਸੀਂ ਸੇਵਾ ਕੇਂਦਰਾਂ ਦੇ ਜ਼ਰੀਏ ਦਿੰਨੇ ਆ, ਉੱਥੇ ਉਹਨਾਂ ਦੀ ਖੱਜਲ ਖੁਆਰੀ ਨਹੀਂ ਹੋਣ ਦਿੱਤੀ ਜਾਵੇਗੀ।